ਸਿੱਖਿਆ ਕ੍ਰਾਂਤੀ
ਹੂੰ
ਦੂਜਾ ਇਹ ਆ ਵੀ
ਮੈਂ ਪਹਿਲਾਂ ਇਸ ਸਵਾਲ ਦਾ ਤੁਹਾਨੂੰ ਜਵਾਬ ਦਿੰਦਾ। ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਗੱਲ ਹੈ, ਪਹਿਲਾਂ ਸਕੂਲਾਂ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਕਿਤਾਬਾਂ ਮਿਲਦੀਆਂ ਸੀ, ਉਹ ਬਾਰ੍ਹਵੇਂ ਮਹੀਨੇ ਤੱਕ ਆਈ ਜਾਂਦੀਆਂ ਸੀਗੀਆਂ, ਪਰ ਆਪਣੀ ਸਰਕਾਰ ਨੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਤਾਬਾਂ ਆ ਜਾਂਦੀਆਂ। ਐਸੀ ਬੱਚਿਆਂ ਨੂੰ ਅੱਗੇ ਕੱਲੀਆਂ ਵਰਦੀਆਂ ਮਿਲਦੀਆਂ ਸੀ, ਹੁਣ ਸਾਰਿਆਂ ਨੂੰ ਮਿਲਦੀਆਂ ਜੀ। ਠੀਕ ਹੈ, ਹੁਣ ਸਕੂਲਾਂ ਦੇ ਵਿੱਚ ਵਧੀਆ ਸਾਇੰਸ ਲੈਬਾਰਟਰੀਆਂ ਬਣਾਈਆਂ, ਲੈ ਬਣੀ ਜਾਂਦੇ ਆ, ਨਵੇਂ ਕਮਰੇ ਪਾਏ ਆ ਜੀ, ਚਾਰ ਦੀਵਾਰੀ ਇੱਕ ਹਜ਼ਾਰ ਕਿਲੋਮੀਟਰ ਕਰੀ ਹੈ ਜੀ। ਆਹ ਕ੍ਰਾਂਤੀ ਹੈ ਜੀ। ਹੋਰ ਦੱਸੋ।
ਕਮਰਿਆਂ ਦਾ ਕਿੰਨਾ ਫੰਡ ਆਇਆ ਜੀ, ਦਿੱਤਾ ਤੁਸੀਂ?
ਯਾਰ ਫੰਡ ਤਾਂ ਹੁਣ ਇਹਨਾਂ ਕੋਲੇ ਆਉਂਦਾ।
ਕਿੰਨਾ ਆਈ ਦੱਸ ਦਿੱਤਾ ਉਹ ਤੁਹਾਡੀ ਸਰਕਾਰ ਨੇ ਦਿੱਤਾ ਤਾਂ ਦੱਸ ਤਾਂ ਦਿਓ ਕਿੰਨਾ ਕਮਰੇ ਤਾਂ ਇਹ ਬਹੁਤ ਪਹਿਲਾਂ ਦੇ ਬਣੇ ਹੋਏ ਜੀ।
ਇਹਨਾਂ ਕੋਲੇ ਹੁੰਦਾ ਨਾ।
ਚ ਆਉਂਦਾ ਬਾਈ ਸਿੱਧਾ।
ਤੁਹਾਡੀ ਸਰਕਾਰ ਤੇ ਤਾਂ ਇਹ ਬਣੇ ਨਹੀਂ ਜੀ ਕਮਰੇ, ਜਿਹੜੇ ਦਾ ਉਦਘਾਟਨ ਕਰਦੇ ਹੋ ਤੁਸੀਂ।
ਕਮਰੇ ਤਾਂ
ਨਹੀਂ ਜੀ, ਇਹਨਾਂ ਦਾ
ਸੈਂਟਰ ਵੱਲੋਂ ਦੇਖੋ,
ਸਰਕਾਰ ਦੇ ਅੰਡਰ ਕੰਮ, ਸਰਕਾਰ ਤੋਂ ਬਿਨਾਂ ਕੰਮ ਹੋ ਜਾਣਗੇ? ਨਹੀਂ ਹੁੰਦੇ ਨਾ।
ਕਿਉਂ ਕਰਾਂਗੇ ਅਸੀਂ ਯਾਰ ਪਿਛਲਿਆਂ ਦਾ?
ਸਰਕਾਰ ਤੋਂ ਬਿਨਾਂ ਕੰਮ
ਅਸੀਂ ਇੱਥੇ ਪਿੰਡ 'ਚ ਹੀ ਰਹਿੰਦੇ ਜੀ।
ਦੇਖੋ ਯਾਰ, ਪਿੰਡ 'ਚ ਕਿਤੇ ਉਹਨਾਂ ਨੂੰ ਪੁੱਛੋ ਰਿਕਾਰਡ।
ਪੈਸਾ ਸੈਂਟਰ ਵੱਲੋਂ ਆਇਆ ਹੋਇਆ ਇਹ।
ਸੈਂਟਰ ਵੱਲੋਂ ਸਾਰਾ ਪੁੱਛ ਕੇ ਗੱਲ
ਤੁਸੀਂ ਰਿਕਾਰਡ ਦੇਖੋ।
ਸਟੇਟ ਗਵਰਨਮੈਂਟ ਦੇ ਨਹੀਂ ਆਉਂਦਾ ਬਾਈ ਪੈਸਾ, ਸਟੇਟ ਗਵਰਨਮੈਂਟ ਤੋਂ ਬਿਨਾਂ ਪੈਸਾ ਕਿਵੇਂ ਆ ਜਾਊਗਾ? ਸਿੱਧਾ ਪੈਸਾ ਕਿਵੇਂ?
ਵੀ ਅਸੀਂ ਪੁਰਾਣਾ ਉਹ ਕਰੀਏ।
ਚਲੋ ਇਹਨੂੰ ਛੱਡ ਦਿਓ। ਚੌਕ ਦੇ ਵਿੱਚ ਆਦਰਸ਼ ਸਕੂਲ ਬਣਿਆ।
ਹਾਂਜੀ।
ਉੱਥੇ ਮੈਨੇਜਮੈਂਟ ਨੇ ਜੋ ਪੈਸਾ ਖਰਚਿਆ ਤਿੰਨ ਸਾਲ ਤੋਂ।
ਬਹੁਤ ਮਾੜੀ ਗੱਲ ਹੈ, ਮੈਂ ਇਹਦੀ ਗੱਲ ਮੈਂ ਨਿੰਦਿਆ ਕਰਦਾ ਇਸ ਗੱਲ ਦੀ।
ਨਹੀਂ ਤੁਸੀਂ ਨਹੀਂ, ਮੇਰੀ ਗੱਲ ਇਹ ਨਹੀਂ, ਇੰਨਾ ਕੁ ਨਹੀਂ।
ਸਾਡਾ ਪੂਰਾ ਸਵਾਲ ਹੈ।
ਇਹ ਤਾਂ ਜ਼ਮੀਨ ਦਾ ਠੇਕਾ ਹੁੰਦਾ ਜੀ ਸਾਡੇ ਕੋਲੇ, ਬਾਹਰ ਸਾਢੇ ਚਾਰ ਲੱਖ ਰੁਪਇਆ ਸਾਲ ਦਾ ਦਿੰਦੇ ਆ ਸਕੂਲ
ਉਹ ਟੀਚਰਾਂ ਨੇ ਜੇ ਇਹ ਗੱਲ ਹਾਈਲਾਈਟ ਕਰਤੀ, ਡੀਸੀ ਸਾਹਿਬ ਨੇ ਇਨਕੁਆਰੀ ਲਾਈ, ਉਹਦੇ ਚ ਉਹ ਝੂਠੇ ਪਾਏ ਗਏ। ਉਲਟਾ ਟੀਚਰਾਂ ਤੇ ਲਾਠੀਚਾਰਜ ਕਰਤਾ ਤੁਹਾਡੀ ਸਰਕਾਰ ਨੇ। ਇਹ ਕੀ ਹੈ?
ਯਾਰ ਵੈਸੇ
ਜਿਹੜੇ ਕਿ ਉਹ ਮੈਨੇਜਮੈਂਟ ਕੱਢਣੀ ਸੀ, ਉਹ ਤਾਂ ਸਕੂਲ ਚ ਵੜਤੀ, ਟੀਚਰਾਂ ਤੇ ਲਾਠੀਚਾਰਜ, ਕੁੜੀਆਂ ਤੇ।
ਆਰਡਰ
ਗਿਆਰਾਂ ਐਮਐਲਏ ਸਾਹਿਬ, ਗਿਆਰਾਂ ਮਹੀਨਿਆਂ ਦੀ ਕੁੜੀ ਨੂੰ ਜੇਲ੍ਹ ਭੇਜਤਾ ਤੁਹਾਡੀ ਸਰਕਾਰ ਨੇ।
ਅੱਛਾ, ਹੋਰ ਦੱਸੋ ਕਹਣਾ।
ਨਹੀਂ, ਇਹਦਾ ਜਵਾਬ ਤਾਂ
ਇਹਦਾ ਜਵਾਬ ਤਾਂ ਦੇ ਦਿਓ ਕੋਈ।
ਗਿਆਰਾਂ ਮਹੀਨਿਆਂ ਦੀ ਜਵਾਕੜੀ ਜੇਲ੍ਹ ਚ ਰਹੇਗੀ।
ਮੇਰੀ ਗੱਲ ਸੁਣੋ, ਜੇ ਕੋਈ ਬੰਦਾ ਜਾਊਗਾ ਨਾਲ, ਉਹ ਤਾਂ ਕੋਈ ਨਾਲ ਹੈਗੀ ਆ ਜਾਂ
ਨਹੀਂ।
ਨਹੀਂ, ਕਸੂਰ ਦੱਸ ਦਿਓ, ਕਸੂਰ ਕੀ ਸੀ ਉਹਨਾਂ ਦਾ?
ਤੁਸੀਂ ਭ੍ਰਿਸ਼ਟਾਚਾਰ ਕਿਉਂ ਖਤਮ ਕਰਨ ਕਰਾਉਂਦੇ ਹੋ? ਇਹ ਇਹ ਸ਼ਾਬਾਸ਼ ਦਿੱਤੀ।
ਇਹ ਮੇਰੀ ਗੱਲ ਸੁਣੋ, ਤੁਸੀਂ ਉਹਦੇ ਐਮਐਲਏ ਨਾਲ ਗੱਲ ਕਰਿਓ।
ਨਹੀਂ, ਤੁਸੀਂ ਤਾਂ ਸਰਕਾਰ ਦੇ ਅੰਗ ਹੋ।
ਮੇਰੇ ਹਲਕੇ ਦੇ ਜੇ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਇਆ, ਤੁਸੀਂ ਦੱਸੋ।
ਇੱਕ ਐਮਐਲਏ ਸਾਹਿਬ, ਇਹ ਗੱਲ ਆ ਜਿਹੜੀ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂਗੇ, ਸਿੱਖਿਆ ਕ੍ਰਾਂਤੀ ਤਾਂ ਪੂਰੀ ਪੰਜਾਬ ਦੀ ਗੱਲ ਕਰਦੇ ਨੇ ਆਪਾਂ।
ਹਾਂਜੀ, ਪੰਜਾਬ ਦੀ।
ਉਨਾਹਠ ਚੁਰਾਨਵੇਂ ਵਾਲੇ ਟੀਚਰ ਆ, ਪਿਛਲੇ ਦਿਨਾਂ 'ਚ ਹਰਜੋਤ ਬੈਂਸ ਦੇ ਘਰ ਮੂਹਰੇ ਬੈਠੇ ਸੀ ਉਹ, ਤੇ ਉਹਨੂੰ ਬੁਰੀ ਤਰ੍ਹਾਂ ਨਾਲ ਉਸ ਐਸਐਚਓ ਨੇ ਯਾਨੀ ਕਿ ਪਾਸੇ ਗੱਡੀਆਂ ਤੇ ਲਿਆ ਕੇ ਕੁੜੀਆਂ ਦੇ ਗਲਾਂ ਤੇ ਗੋਡੇ ਰੱਖ ਕੇ ਕੁੱਟੇ ਆ ਗਏ। ਇਹ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਇਹ ਹੋਣੀ ਚਾਹੀਦੀ ਆ ਵੀ ਸਭ ਨੂੰ ਪੜ੍ਹਾਈ ਦਾ ਹੱਕ ਹੋਵੇ, ਬਰਾਬਰ ਮਿਲੇ, ਟੀਚਰਾਂ ਦੀ ਭਰਤੀ ਹੋਵੇ।
ਇੱਕ ਮਿੰਟ, ਸਿੱਖਿਆ ਕ੍ਰਾਂਤੀ ਉੱਥੇ ਥੋੜ੍ਹਾ ਇਹਦਾ ਸਕੂਲਾਂ 'ਚ ਹੈ।
ਨਹੀਂ, ਸਕੂਲਾਂ 'ਚ ਹੀ ਆ।
ਉੱਥੇ ਥੋੜ੍ਹਾ
ਉਹ ਵੀ ਤਾਂ ਸਕੂਲ ਹੀ ਹੈ ਜੀ।
ਉਹਨਾਂ ਮਿਲੀਅਨ ਵੰਡੇ ਆ ਯਾਰ।
ਸਕੂਲਾਂ 'ਚ ਟੀਚਰ ਨਹੀਂ ਆਉਂਦੇ, ਉਹਨਾਂ ਨੂੰ ਜੁਆਇਨਿੰਗ ਨਹੀਂ
ਐਮਐਲਏ
ਨਾ ਪਰ ਥਾਣੇਦਾਰ ਨੂੰ ਕਿਹਨੇ ਹੱਕ ਦਿੱਤਾ ਗੋਡਾ ਰੱਖਣ ਦਾ? ਐਮਐਲਏ ਸਾਹਿਬ, ਮਾੜਾ ਦੱਸਿਓ।
ਆਰਡਰ ਆਰਡਰ ਲੈ ਜਾਂਦੇ ਆ।
ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਧੌਣ ਤੇ ਗੋਡਾ ਰੱਖਣ ਦਾ?
ਕਿਹਨਾਂ ਨੇ?
ਇਹ ਕਿਹਨੇ ਪੁਲਿਸ
ਜਿਹੜਾ ਉਹਦੇ ਟੀਚਰ ਤੇ ਰੱਖਿਆ।
ਪੁਲਿਸ ਵਾਲਿਆਂ ਨੂੰ ਪੁੱਛ।
ਨਹੀਂ,
ਨਹੀਂ, ਪੁਲਿਸ ਵੀ ਤਾਂ ਤੁਹਾਡੇ ਤੁਹਾਡੇ ਅੰਡਰ ਨਹੀਂ।
ਤੁਹਾਡੇ ਅੰਡਰ ਹੈ।
ਲਾ ਐਂਡ ਆਰਡਰ ਉਹਨਾਂ ਨੇ ਕਾਇਮ ਰੱਖਣਾ ਹੁੰਦਾ, ਠੀਕ ਹੈ।
ਅੱਛਾ, ਧੌਣ ਤੇ ਗੋਡਾ ਰੱਖ ਕੇ ਲਾ ਐਂਡ ਆਰਡਰ ਕਾਇਮ ਰਹਿੰਦਾ।
ਸਾਡੇ ਯੂਨੀਅਨ ਦੀਆਂ ਆਗੂਆਂ ਤੇ ਲੱਪੜਾਂ ਨਾਲ ਕੁੱਟਿਆ ਉੱਥੋਂ ਦੀ ਅਹ, ਰਾਮਪੁਰੇ ਦੀ ਏਐਸਆਈ ਲੇਡੀਜ਼ ਨੇ। ਇਹ ਕਿਹਨੇ ਦਿੱਤਾ ਅਧਿਕਾਰ?
ਨਹੀਂ, ਤੁਹਾਡਾ ਇੱਕ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਸਰਕਾਰ ਕੀ ਐਕਸ਼ਨ ਲੈਂਦੀ ਆ? ਤੁਹਾਡੀ ਸਰਕਾਰ ਕੀ ਕਰਦੀ ਹੈ ਇਹਦੇ ਚ?
ਅੱਗ ਨਾਲ ਕਿੰਨਾ ਅਸੀਂ ਤਾਂ
ਤੁਸੀਂ ਸਰਕਾਰ ਲੈ ਕੇ ਆਏ ਹੋ ਯਾਰ।
ਅਸੀਂ ਉਮੀਦਾਂ ਨਾਲ ਹੀ ਲੈ ਕੇ ਆਏ ਸੀ।
ਅਸੀਂ ਤਾਂ ਉਮੀਦਾਂ ਨਾਲ ਲਿਆਏ ਸੀ, ਅਸੀਂ ਐਂ ਨਹੀਂ ਸੀ ਲਿਆਏ। ਜੇ ਅਸੀਂ ਲਿਆਏ ਅਸੀਂ ਐਂ ਨਹੀਂ ਸੀ ਲਿਆਏ ਕਿ ਚਿੱਟਾ ਸ਼ਰੇਆਮ ਵਿਕੀ ਜਾਵੇ।
ਚਿੱਟਾ ਹੁਣ ਵਿਕਦਾ?
ਇੱਥੇ ਵਾਧੂ ਵਿਕਦਾ।
ਕਿੱਥੇ ਨਹੀਂ ਵਿਕਦਾ?
ਤੁਹਾਡੀ ਤਾਂ ਮੁਹਿੰਮ ਹੀ ਰੁਲ ਗਈ ਸਾਰੀ ਚਿੱਟੇ ਵਾਲੀ ਦਾ, ਸਿੱਖਿਆ ਕ੍ਰਾਂਤੀ ਮਗਰ ਪੈ ਗਏ।
ਮੈਂ ਆਦਾ ਗੱਲ, ਮੈਂ ਉਹਨੂੰ ਕਹੂੰਗਾ ਵੀ ਆ ਜਾ ਤੂੰ ਉੱਥੇ।
ਤੁਸੀਂ ਥਾਣੇ 'ਚ ਹੀ ਆ ਜਾਂਦੇ, ਉੱਥੇ ਆ ਗਏ ਸੀ ਉਹ ਤਾਂ।
ਕਿੰਨੇ ਥਾਣੇ ਜਾ ਕੇ?
ਜਿੱਦੇ ਤੁਸੀਂ ਲਿਖਾ ਕੇ ਆਏ
ਮੈਂ ਉਹਨੂੰ ਉੱਥੇ ਉੱਥੇ ਲ- ਨਹੀਂ, ਮੈਂ ਉੱਥੇ ਉਹਨੂੰ ਲੈ ਕੇ ਜਾਊਂਗਾ, ਗੁਰਦੁਆਰੇ ਆ ਜਾ।
ਮੈਂ ਕਿਹਾ ਗੁਰਦੁਆਰੇ ਉਹ ਤਾਂ ਉਹਦੀ ਕਹੀ ਜਾਂਦੇ ਚਲੋ ਤੁਸੀਂ
ਸਾਰੇ ਚੱਲੋ। ਹੁਣ ਐ ਯਾਰ, ਹੁਣ ਆਪਦੇ ਪ੍ਰੋਗਰਾਮ ਥੋੜੋ ਛੱਡੀ ਦੇ।
ਨਹੀਂ, ਫਿਰ ਤੁਸੀਂ ਇੱਥੇ
ਆਏ ਪ੍ਰੋਗਰਾਮ ਥੋੜ੍ਹਾ ਛੱਡੀ ਦੇ, ਤੁਸੀਂ ਹੁਣ ਜਿਹੜਾ ਤੁਹਾਡਾ
ਦੇਖੋ ਐਮਐਲਏ ਸਾਹਿਬ, ਚੌਂਕੀ 'ਚ ਤਾਂ ਤੁਸੀਂ ਜਾ
ਇਹਦਾ ਕੋਈ ਤਸੱਲੀ ਬਖਸ਼ ਜਵਾਬ ਆਪਾਂ ਨੂੰ ਨਹੀਂ ਮਿਲਿਆ ਕੋਈ ਨਹੀਂ। ਗਾਹਾਂ ਵਾਲਾ ਰੱਖ ਸਵਾਲ।
ਚਲੋ ਗਾਹਾਂ ਵਾਲਾ ਕਰ ਦਿਓ, ਕੋਈ ਨਹੀਂ।
ਗਾਹਾਂ ਵਾਲਾ ਜਿਹੜਾ ਅਸੀਂ ਜਾ ਰਹੇ ਸੀ, ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ, ਇੱਥੇ ਨਹੀਂ ਸਾਡੀ ਗੱਲ ਸੁਣੀ। ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ, ਸੜਕਾਂ ਕਿਹਨੇ ਰੋਕੀਆਂ ਸੀ? ਪੁਲਿਸ ਨੇ ਰੋਕੀਆਂ ਸੀ ਕਿ ਅਸੀਂ ਰੋਕੀਆਂ ਸੀ? ਇਸ ਗੱਲ ਦਾ ਜਵਾਬ ਦੇ ਦਿਓ।
ਉਹ ਯਾਰ, ਤੁਸੀਂ ਤਾਂ ਹੁਣ ਐਵੇਂ ਹੀ ਕਰੀ ਜਾਂਦੇ ਹੋ, ਹੁਣ ਲਾਅ ਐਂਡ ਆਰਡਰ ਦੀ ਗੱਲ।
ਨਹੀਂ, ਇਹ ਜਵਾਬ ਤਾਂ ਦੇ ਦਿਓ ਨਾ ਕੋਈ ਵੀ ਸੜਕਾਂ ਕਿਹਨੇ ਰੋਕੀਆਂ ਸੀ? ਅਸੀਂ ਰੋਕੀਆਂ ਸੀ ਜਾਂ ਤੁਸੀਂ?
ਅਸੀਂ ਤੁਹਾਨੂੰ ਪਿੰਡਾਂ ਚੋਂ ਵੜਨੋਂ ਹਟਾ ਦਿੰਦੇ ਆ, ਇਹ ਲਾਉਣ ਆਰਡਰ ਰਹਿ ਜੂਗਾ। ਅਸੀਂ ਪਿੰਡਾਂ ਚੋਂ ਕਹਿੰਦੇ ਵੀ
ਅਸੀਂ ਆਪਦੀ ਕੋਈ ਗੱਲ ਤਾਂ ਰੱਖਣ ਜਾਣੀ ਆ, ਕਿੱਥੇ ਜਾਈਏ? ਇੱਥੇ ਨਹੀਂ ਸੁਣਦੇ, ਚੰਡੀਗੜ੍ਹ ਜਾਂਦੇ, ਉੱਥੇ ਨਹੀਂ ਜਾਣ ਦਿੰਦੇ।
ਦਿੱਲੀ ਵਾਲਿਆਂ ਨੇ ਉਹਨਾਂ ਨੇ ਨਹੀਂ ਜਾਣ ਦਿੱਤੇ। ਉਹ ਸ਼ੰਭੂ ਬਾਰਡਰ ਤੇ ਘੇਰ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ, ਦੂਜੇ ਦਿਨ ਭੋਗ ਪੈਣਾ ਸੀ, ਤੁਹਾਡੀ ਸਰਕਾਰ ਨੇ ਰਾਤ ਨੂੰ ਚੱਕਤਾ। ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਤੀ ਉੱਥੇ। ਮੱਛਰਦਾਨੀਆਂ ਵੀ ਚੋਰੀ, ਉਹ ਨਹੀਂ ਛੱਡੀਆਂ, ਮੱਛਰਦਾਨੀਆਂ ਚੋਰੀ, ਟਰਾਲੀ ਚੋਰੀ, ਉਹ ਤੁਹਾਡੇ ਐਮਐਲਏ ਤੋਂ ਨਿਕਲੇ ਹੀ ਆ।
ਟਰਾਲੀਆਂ ਤਾਂ ਆਉਣਗੀਆਂ
ਕਿਹੜੀ ਸਰਕਾਰ ਹੈ?
ਆਪਣੇ ਹਲਕੇ ਦਾ ਨੁਕਸਾਨ ਹੋਇਆ।
ਨਹੀਂ, ਉਹ ਵੀ ਤਾਂ ਸਾਡੇ ਹੀ ਆ, ਉਹ ਬਗਾਨੇ ਥੋੜ੍ਹਾ ਆ। ਉਹ ਪਾਕਿਸਤਾਨ ਤੋਂ ਤਾਂ ਨਹੀਂ ਆ ਗਏ ਜੀ।
ਇੱਕ ਮਿੰਟ, ਇੱਕ ਮਿੰਟ। ਆਪਣੇ ਹਲਕੇ ਦੀ ਇੱਥੇ ਕਣਕ ਮਰ ਮਰ ਗਈ, ਤੁਹਾਡੇ ਬਾਹਰ ਚ ਬੈਠੇ ਰਹੇ, ਤੁਸੀਂ ਨਹੀਂ ਗੱਲ ਸੁਣੀ। ਜਦੋਂ ਸੜਕ ਤੇ ਸੜਕ ਤੇ ਗਏ ਸਾਨੂੰ
ਅਸੀਂ ਦੱਸਦੇ ਹਾਂ।
ਦੋ ਕਰੋੜ ਰੁਪਇਆ ਦਵਾਇਆ, ਦੋ ਕਰੋੜ ਤੋਂ ਵੀ ਵੱਧ ਵੈਸੇ ਮੈਂ
ਉਹਦਾ ਜਦੋਂ ਢੂਹਾ ਕੁੱਟਿਆ ਉਦੋਂ ਉਹ ਕੀਤਾ ਹੀ ਬਾਅਦ ਚ ਮਿਲਿਆ।
ਦੇ ਲਾਸ਼ਾਂ ਸੀ ਮੇਰੇ ਦੇਖੀਆਂ ਨਹੀਂ ਜਾਂਦੀਆਂ ਸੀ, ਪੱਤਰਕਾਰ ਤੇ ਹਜੇ ਪਈਆਂ।
ਲੋੜ ਹੀ ਨਹੀਂ ਸੀ। ਮੇਰੀ ਗੱਲ ਸੁਣੋ, ਜੋ ਤੁਹਾਨੂੰ ਕਹੇ ਕਹੀ ਜਾਂਦੇ ਸੀ ਵੀ ਦੇ ਦੇਂਗੇ ਭਾਈ, ਦੇ ਦਿੰਦੇ ਆ।
ਦੇ ਕਦੋਂ ਦਿੰਦੇ?
ਉਸ ਬੰਦੇ ਮੈਨੂੰ ਐ ਕਹਿੰਦੇ ਐ ਕਹਿੰਦੇ ਹੁਣੇ ਦੇ, ਇਹ ਕੋਈ ਤਰੀਕਾ ਥੋੜਾ ਹੁੰਦਾ ਯਾਰ।
ਨਹੀਂ, ਫਿਰ ਭਗਵੰਤ ਮਾਨ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਮੁਆਵਜ਼ਾ ਮਿਲੂ?
ਮੇਰੀ ਗੱਲ ਸੁਣੋ।
ਉਹਨੂੰ ਛੱਡ ਲਓ, ਸੀਐਮ ਸਾਹਿਬ ਤੁਹਾਡੇ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ, ਮੁਆਵਜ਼ਾ ਪਹਿਲਾਂ? ਉਹ ਕਿਉਂ ਕਹਿੰਦੇ ਸੀ?
ਸਾਰਾ ਕੁਝ ਹੀ ਹੋ ਗਿਆ ਸੀ।
ਅਸੀਂ ਤਾਂ ਉਹਨਾਂ ਦੀਆਂ ਗੱਲਾਂ ਤੇ ਚੱਲ ਰਹੇ ਹਾਂ।
ਉਹ ਅੱਗ ਨਹੀਂ ਨਹੀਂ ਅੱਗ ਅੱਗ ਤੇ ਹੁਣ ਇੰਨਾ
ਨੇ ਅਠਾਹਠ ਸੌ ਤੇ ਆ ਗਏ।
ਹੁਣ ਇੰਨੇ ਕਿੱਲੇ ਨੂੰ ਅੱਗ ਲੱਗੀ ਹੈ, ਕੋਈ ਬਿਆਨ ਆਇਆ ਭਗਵੰਤ ਮਾਨ ਸਾਹਿਬ ਦਾ? ਉਹ
ਹੁਣ ਇੱਕ ਮਿੰਟ। ਹੁਣ
ਮੇਰੀ ਗੱਲ ਸੁਣੋ।
ਕੋਈ ਬਿਆਨ ਆਇਆ?
ਵੀ ਮੈਂ ਮੈਂ ਆਪ ਜਾ ਕੇ ਆਇਆ ਜਿੱਥੇ ਇੱਥੇ ਅੱਗ ਲੱਗੀ ਹੈ।
ਅੱਛਾ ਜੀ।
ਠੀਕ ਹੈ। ਮੈਂ ਐਪਲੀਕੇਸ਼ਨ ਉਹਨਾਂ ਨੂੰ ਲਈ ਆ ਮੈਂ, ਠੀਕ ਹੈ ਨੀ?
ਕਿੰਨੀ ਮੱਚੀ, ਕਿੰਨੇ ਕਿੱਲੇ ਮੱਚੇ?
ਮੇਰੇ ਇਧਰ ਲਹਿਰੇ ਖਾਨੇ ਮੱਛੀ ਸੀ, ਉੱਥੇ ਮੈਂ ਜਾ ਕੇ ਆਇਆ, ਠੀਕ ਹੈ ਕਿ ਨਹੀਂ?
ਦੇਤਾ ਕੁਛ?
ਯਾਰ ਐਡੀ ਛੇਤੀ ਹੁਣ ਇਹ ਪ੍ਰੋਸੈਸ ਹੁੰਦਾ ਦੇ ਦਾ ਲੈ।
ਐਮਐਲਏ ਸਾਹਿਬ, ਇੱਕ ਮਿੰਟ, ਐਮਐਲਏ ਸਾਹਿਬ, ਐਮਐਲਏ ਸਾਹਿਬ।
ਜੇ ਬੰਦਾ ਬਿਮਾਰ ਵੀ ਹੋ ਜਾਂਦਾ ਨਾ, ਫਿਰ ਵੀ ਉਹਨੂੰ ਤਿੰਨ ਚਾਰ ਦਿਨ ਲੱਗ
ਐਮਐਲਏ ਸਾਹਿਬ, ਇੱਕ ਗੱਲ ਇੱਧਰ, ਗੋਨਿਆਂ ਨੇ ਤਾਂ ਤੁਸੀਂ ਕਿਹਾ ਵੀ ਇਹਨਾਂ ਜਥੇਬੰਦੀਆਂ ਵਾਲਿਆਂ ਨੇ ਗੰਦ ਪਾਇਆ ਗਿਆ ਗੋਨੇ। ਇੱਕ ਮਿੰਟ, ਹੁਣ ਇੱਕ ਮਿੰਟ, ਹੁਣ ਕੁਲਤਾਰ ਸੰਧਵਾਂ ਨੇ ਕਿਹਾ, ਇੱਕ ਮਿੰਟ, ਸਾਡੀ ਗੱਲ ਸੁਣ, ਸਾਡੀ ਗੱਲ ਸੁਣ, ਸਾਡੀ ਗੱਲ ਤਾਂ ਪੂਰੀ ਸੁਣ ਲਓ। ਹੁਣ ਕੁਲਤਾਰ ਸੰਧਵਾਂ ਨੇ ਕਹਿਤਾ, ਕਹਿੰਦਾ ਇਹ ਝੰਡੇ ਚੱਕ ਕੇ ਇੱਕ ਮਿੰਟ, ਸਾਡੀ ਯਾਰ, ਤੁਹਾਡੇ ਨਾਲ ਹੀ ਗੱਲ ਕਰਦੇ।
ਮੈਂ ਨਾਲ ਗੱਲ ਕਰੋ ਯਾਰ। ਮੈਂ ਮੈਂ ਮਾਫੀ ਮੰਗ ਲਈ ਸੀ।
ਜਦੋਂ ਜਦੋਂ ਬੈਸਟ ਪ੍ਰਾਈਜ਼ ਮੂਰੇ ਬੈਸਟ ਪ੍ਰਾਈਜ਼ ਮੂਰੇ ਧਰਨਾ ਚੱਲਦਾ ਬੈਸਟ ਪ੍ਰਾਈਜ਼ ਮੂਰੇ ਧਰਨਾ ਚੱਲਦਾ ਹੁੰਦਾ ਸੀ, ਤੁਹਾਡੀ ਹਾਜ਼ਰੀ ਰਹੀ ਉੱਥੇ, ਤੁਸੀਂ ਆਉਂਦੇ ਰਹੇ ਹੋ, ਉਦੋਂ ਤੁਸੀਂ ਵਿਹਲੇ ਸੀ?
ਹਾਂ, ਤੁਸੀਂ ਤਾਂ ਵਿਹਲੇ ਹੀ ਹੋ ਜਮਾਂ।
ਜਦੋਂ
ਹੁਣ ਵੀ ਵਿਹਲੇ ਸੀ, ਹੁਣ ਵੀ ਕਹੀ ਜਾਂਦੇ ਹੋ ਤੁਸੀਂ, ਤਾਂ ਹੁਣ ਵੀ ਕਹੀ ਜਾਂਦੇ ਹੋ ਮੂੰਹ ਤੇ।
ਨਹੀਂ, ਅਸੀਂ ਵਿਹਲੇ ਹਾਂ। ਪਾਟਰ ਜੈਸੀ ਐਮਐਲਏ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰੀ ਚੋਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਬੰਦਾ ਦੇਖਿਆ ਕਰ ਬੜਾ।